ਪ੍ਰੋਗਰਾਮ ਹੈ ਇਹ ਬੜੀ ਤਰਾਸਦੀ ਹੈ ਜਿਹੜੀ ਉੱਨੀ ਸੌ ਸੰਤਾਲੀ ਦੇ ਵਿੱਚ ਹੋਈ ਸੀ। ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਇੱਥੇ ਰਾਜ ਕਰਨ ਵਾਲੇ ਜਿਹੜੇ ਗੋਰੇ ਅੰਗਰੇਜ਼ ਸਾਡੇ ਭਾਰਤ ਦੇ ਜਿਹੜੇ ਦੋ ਟੁਕੜੇ ਕਰ, ਜਿੱਥੇ ਅਸੀਂ ਆਜ਼ਾਦੀ ਦੀ ਖੁਸ਼ੀ ਮਨਾਉਂਦੇ ਹਾਂ, ਇਹਦੇ ਨਾਲ ਨਾਲ ਜਿਹੜਾ ਅਖੰਡ ਭਾਰਤ ਹੈ ਉਹਦੇ ਟੁਕੜੇ ਹੋਣ ਦਾ ਜਿਹੜਾ ਅਫਸੋਸ ਹੈ ਉਹ ਵੀ ਨਾਲ ਨਾਲ ਜਿਹੜਾ ਦਰਦ ਹੈ ਉਹ ਵੀ ਨਾਲੋਂ ਨਾਲ ਜਿਹੜਾ ਝਲਕਦਾ ਹੈ, ਨਾਲੋਂ ਨਾਲ ਹੀ ਚੱਲਦਾ। ਤੋ ਅਗਰ ਭਾਰਤ ਦੇ ਦੋ ਟੁਕੜੇ ਨਾ ਹੋਏ ਹੁੰਦੇ, ਭਾਰਤ ਜਿਹੜਾ ਅਖੰਡ ਭਾਰਤ ਹੁੰਦਾ, ਤਾਂ ਅੱਜ ਜਿਹੜਾ ਦੁਨੀਆ ਦਾ ਨਕਸ਼ਾ ਇਹਦੇ ਵਿੱਚ ਜਿਹੜੇ ਪਹਿਲੀਆਂ ਕਤਾਰਾਂ ਦੇ ਵਿੱਚ ਅੱਜ ਭਾਰਤ ਦਾ ਨਾਮ ਹੁੰਦਾ। ਉਹ ਤਰਾਸਦੀ ਰਹੀ ਆ ਤੇ ਇਸ ਤਰਾਸਦੀ ਨੂੰ ਜਿਹੜਾ ਇਸ ਦੁੱਖ ਨੂੰ ਜਿਹੜਾ ਮੌਨ ਜਿਹੜਾ ਰੱਖ ਕੇ ਅੱਜ ਇਹਨੂੰ ਮਨਾਇਆ ਜਾ ਰਿਹਾ। ਉਹਦੇ ਸਰੂਪ ਅੱਜ ਸਾਰੀ ਲੀਡਰਸ਼ਿਪ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜ਼ਿਲ੍ਹੇ ਦੀ ਇੱਥੇ ਇਕੱਠੀ ਹੋਈ ਹੈ। ਸੋ ਇਹਨੂੰ ਅੱਜ ਦਾ ਦਿਨ ਆ ਜਿਹੜਾ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਦੀ ਜਿਹੜੀ ਉਹ ਰਾਤ ਸੀ, ਜਿਸ ਦਿਨ ਇਸ ਦੇਸ਼ ਦੇ ਦੋ ਟੁਕੜੇ ਹੋਏ ਆ, ਉਸ ਦਿਨ ਦਾ ਜਿਹੜਾ ਦੁੱਖ ਆ ਅੱਜ ਤਰਾਸਦੀ ਦੇ ਵਿੱਚ ਮੌਨ ਰੱਖ ਕੇ ਜਿਹੜਾ ਮਨਾਇਆ।
ਮੌਨ ਮਾਰਚ ਦੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾ ਰਿਹਾ। ਇਹ ਇਸ ਗੱਲ ਦਾ ਪ੍ਰਤੀਕ ਹੈ ਕਿ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਵੰਡ ਹੋਈ ਸੀ ਔਰ ਭਾਰਤ ਦਾ ਇੱਕ ਅੰਗ ਟੁੱਟ ਕੇ ਪਾਕਿਸਤਾਨ ਬਣਿਆ ਸੀ। ਉਸ ਦੁਖਾਂਤ ਨੂੰ ਯਾਦ ਕਰਦਿਆਂ ਹੋਏ ਭਾਰਤੀ ਜਨਤਾ ਪਾਰਟੀ ਵੱਲੋਂ ਮੌਨ ਰੋਸ ਮਾਰਚ ਕਰ
ਸੰਤਾਲੀ ਨੂੰ ਸਾਡੀ ਭਾਰਤ ਮਾਂ ਦੀ ਵੰਡ ਹੋਈ ਸੀਗੀ। ਉਸ ਵੇਲੇ ਲੱਖਾਂ ਲੋਕ ਕਤਲੇਆਮ ਹੋਇਆ ਸੀ, ਜਿਹੜੇ ਲੋਕ ਪਾਕਿਸਤਾਨ ਤੋਂ ਇੱਧਰ ਸਾਡੇ ਹਿੰਦੂ ਵੀਰ ਆਏ ਸੀਗੇ, ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਸ਼ਰਧਾਂਜਲੀ ਦਿੰਦੇ ਹਾਂ। ਤੇ ਇਸ ਦੁਖਾਂਤ ਨੂੰ ਅਸੀਂ ਹਰ ਸਾਲ ਭਾਰਤੀ ਜਨਤਾ ਪਾਰਟੀ ਮਨਾਉਂਦੀ ਆ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਵਿਭਾਜਨ ਵਿਭੀਸ਼ਕਾ ਦਿਵਸ ਮਨਾਉਂਦੇ ਹਾਂ ਤਾਂ ਕਿ ਉਹਨਾਂ ਲੋਕਾਂ ਨੂੰ ਅਸੀਂ ਯਾਦ ਕਰੀਏ ਜਿਨ੍ਹਾਂ ਦੀ ਸ਼ਹਾਦਤ ਹੋਈ ਸੀ ਇਸ ਆਜ਼ਾਦੀ ਦੇ, ਜਿਹੜੇ ਇਹਨਾਂ ਨੇ ਭਾਰਤ ਮਾਂ ਦੀ ਵੰਡ ਹੋਈ ਸੀ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ। ਅੱਜ ਅਸੀਂ ਜਲੰਧਰ ਸ਼ਹਿਰ ਦੇ ਵਿੱਚ ਸਾਡੇ ਜ਼ਿਲ੍ਹੇ ਵੱਲੋਂ ਇਹ ਅਸੀਂ ਮੌਨ ਮਾਰਚ ਕਰਦੇ।